ਜ਼ਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੰਯੋਜਕ Arvind Kejriwal Patiala 'ਚ ਰੋਡ ਸ਼ੋਅ ਕਰ ਰਹੇ ਨੇ। Road ਸ਼ੋਅ ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਸ਼ੁਰੂ ਹੋ ਕੇ ਜੌੜੀਆਂ ਭੱਠੀਆਂ ਤੱਕ ਜਾਵੇਗਾ। ਪੂਰੇ ਸ਼ਹਿਰ ਦੇ ਅੰਦਰ ਮੋਦੀ ਕਾਲਜ, ਤਮਾਮ ਉਹ ਥਾਵਾਂ ਜਿੱਥੇ ਜ਼ਿਆਦਾ ਤੋਂ ਜ਼ਿਆਦਾ ਜਨਤਾ ਇਕੱਠੀ ਹੋ ਸਕਦੀ ਹੈ, ਉੱਥੇ ਇਹ ਰੋਡ ਸ਼ੋਅ ਜਾਵੇਗਾ। ਇਹ ਆਮ ਆਦਮੀ ਪਾਰਟੀ ਦਾ ਦਫ਼ਤਰ ਹੈ। ਇਸੇ ਦਫ਼ਤਰ ਤੋਂ 12 ਵਜੇ ਤੋਂ ਬਾਅਦ ਆ ਜਿਹੜਾ ਉਹ ਰੋਡ ਸ਼ੋਅ ਸ਼ੁਰੂ ਹੋਏਗਾ। ਉਸ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਹੈ ਕਿ ਜੋ ਲੋਕ ਸਭਾ ਚੋਣਾਂ ਦੇ ਅੰਦਰ ਮੋਮੈਂਟਮ ਬਣਿਆ ਸੀ ਪਾਰਟੀ ਦਾ, ਉਹਨੂੰ ਕੰਟੀਨਿਊ ਕਿਵੇਂ ਰੱਖਿਆ ਜਾਵੇ 2017 ਤੱਕ। ਇਸ ਲਈ ਦੋਨੇ ਚੋਣਾਂ ਬਹੁਤ ਅਹਿਮ ਨੇ, ਕਿਉਂਕਿ ਅਗਰ ਆਮ ਆਦਮੀ ਪਾਰਟੀ ਕਿਸੇ ਇੱਕ ਸੀਟ ਤੇ ਵੀ ਚੰਗਾ ਪ੍ਰਦਰਸ਼ਨ ਕਰ ਦਿੰਦੀ ਆ ਤਾਂ ਜਿਹੜਾ ਉਹ ਮੋਮੈਂਟਮ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਬਣਿਆ ਸਿਆਸੀ ਤੌਰ ਤੇ ਕਿ ਇੱਕ ਅਲਟਰਨੇਟਿਵ ਹੋ ਸਕਦੀ ਹੈ, ਥਰਡ ਅਲਟਰਨੇਟਿਵ, ਕਿਉਂਕਿ ਪੰਜਾਬ 'ਚ ਕਦੇ ਅਮਰਜ ਵੀ ਨਹੀਂ ਹੋਇਆ। ਇਸ ਕਰਕੇ ਥਰਡ ਅਲਟਰਨੇਟਿਵ ਬਣਨ ਦੀ ਜਿਹੜੀ ਕੋਸ਼ਿਸ਼ ਸੀ, ਉਹ ਅਗਰ ਇਹਨਾਂ ਜ਼ਿਮਨੀ ਚੋਣਾਂ ਦੇ ਅੰਦਰ ਵੀ ਕੋਈ ਪ੍ਰਦਰਸ਼ਨ ਹੁੰਦਾ ਤਾਂ ਉਹ ਕੰਟੀਨਿਊ ਰਹੇਗਾ। ਅਗਰ ਇਹ ਦੋਨੇ ਜ਼ਿਮਨੀ ਚੋਣਾਂ ਆਮ ਆਦਮੀ ਪਾਰਟੀ ਹਾਰ ਜਾਂਦੀ ਹੈ ਤਾਂ ਆਮ ਆਦਮੀ ਪਾਰਟੀ ਦੀ ਸਿਆਸਤ ਤੇ ਜਿਸ ਤਰ੍ਹਾਂ ਦੇ ਸਵਾਲੀਆ ਚਿੰਨ੍ਹ ਲੱਗ ਰਹੇ ਨੇ, ਇੱਕ ਸਵਾਲੀਆ ਚਿੰਨ੍ਹ ਹੋਰ ਲੱਗ ਜਾਏਗਾ। ਪਰ ਫਿਲਹਾਲ ਪਟਿਆਲੇ ਦੀ ਜ਼ਿਮਨੀ ਚੋਣ ਦੇ ਅੰਦਰ Arvind Kejriwal road ਸ਼ੋਅ ਕਰਨਗੇ। ਯਾਦਵਿੰਦਰ ਸਿੰਘ, ABP Sanjha, Patiala.